ਲੈ ਸੱਜਣੋ, ਅੱਜ ਨਾ ਬਾਈ ਕਾਲੇ ਕੋਲੇ ਕਹਿੰਦੇ ਵੀ ਤੋਹਫੇ ਪੀਸ ਹੀ ਦਿਖਾਉਣ ਪਹੁੰਚਿਆ। ਤਾਜੀ ਸੂਈ, ਤੋਕੜ ਗੱਬਣ, ਤੋਕੜ ਗੱਬਣ, ਤੋਕੜ ਗੱਬਣ ਤੇ ਇੱਕ ਦਿਖਾ ਦਾਂਗੇ ਸੱਜਣੋ ਨਾ ਤੁਹਾਨੂੰ ਮੀਣੀ ਕੱਟੀ ਦਿਖਾ ਦਾਂਗੇ। ਕਰੀ ਇਹ ਤੇ ਮਾਰਦੀ ਕੈਮਰਾ ਓਏ। ਕੱਦ ਕਾਠ ਵਾਲੀ ਕੱਟੀ ਆ ਗਈ, ਬੜੀ ਸਾਫ ਸੁਥਰੀ ਤੇ ਚੰਗੇ ਰਿਕਾਰਡ ਵਾਲੀ। ਟੋਟਲ ਪਸ਼ੂ ਬਾਈ ਕੋਲੇ ਮੰਨ ਲਓ ਵੀ ਤੁਹਾਨੂੰ ਪੰਜ ਦਿਖਾ ਦਾਂਗੇ, ਚਾਰ ਮੱਝਾਂ ਤੇ ਇੱਕ ਦਿਖਾ ਦਾਂਗੇ ਕੱਟੀ, ਤੇ ਬਾਕੀ ਗੱਲਬਾਤ ਕਰਾ ਦਾਂਗੇ ਬਾਈ ਨਾਲ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਕਰਾ ਦਾਂਗੇ ਵੀਡੀਓ 'ਚ। ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਹੀ ਜਾਖਲ, ਹਰਿਆਣਾ। ਆਹ ਕੱਟੀ ਤਾਜੀ ਸੂਈ ਵਾਲਾ ਗਰੀ, ਜੇਰ ਤੇ ਵੀ ਮਾਰਦੀ ਕੈਮਰਾ ਮੋਟਾ ਜਿਹਾ। ਆ ਜਾ ਕਾਲੇ, ਹੋਰ ਕਿਵੇਂ ਆ?
ਵਧੀਆ ਗੁਰੀ ਬਾਈ, ਐਨ ਵੀਰੇ ਕਿਰਪਾ ਹੈ ਬਾਬੇ ਸੱਚੇ ਪਾਤਸ਼ਾਹ ਦੀ।
ਚੜ੍ਹਦੀ ਕਲਾ। ਬੋਲ ਨੰਬਰ ਤੇਰਾ।
ਨੰਬਰ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ, ਨੜਿਨਵੇਂ ਚਾਰ ਸੌ ਤਰਾਨਵੇਂ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਤੇ ਤਾਜੀ ਸੂਈ ਤੋਂ ਕਰ ਲਈ ਸ਼ੁਰੂਆਤ।
ਹਾਂ ਵੀਰੇ, ਅੱਜ ਸਵੇਰੇ ਸੂਈ ਆ ਕੱਟੀ ਨੌ ਕੁ ਵਜੇ।
ਹਾਂ, ਤੇ ਜੇਰ ਪਈਆ ਮਨ
ਸਭ ਤੋਂ ਬੜੀ ਗੱਲ ਇੱਕ ਦੇਖ, ਦੋ ਢਾਈ ਢਾਈ ਘੰਟੇ ਜੇਰ ਪੈ ਗਈ ਕੱਟੀ ਦੀ।
ਠੀਕ ਆ। ਤੇ ਥੱਲੇ ਦੀ ਦਿਖਾ ਦੀ ਗਰੀ ਬਸ, ਇਹ ਇੱਥੋਂ ਇੱਥੋਂ ਮਾਰਦੀ ਕੈਮਰਾ।
ਹਾਂ, ਬਾਹਲੀ ਸਾਫ ਹੈ ਯਾਰ, ਚੋਣ ਚੂਣ ਬੜਾ ਮੋਟਾ ਚੋਣ।
ਸਾਫ ਸੁਥਰੀ ਆ ਗਈ ਬਾਹਲੀ ਤੇ ਲੇਵੇ ਦਾ ਡਿਜ਼ਾਈਨ ਤਾਂ ਬੜਾ ਕਮਾਲ ਦਾ ਰੱਖਦੀ ਆ। ਤੇ ਇੱਕ ਖਾਸ ਗੱਲ ਹੋਰ ਰਹੂਗੀ, ਇਹਦੇ ਮਗਰ ਵੀ ਕੱਟੀ ਆ ਗਈ ਹੈ ਨਾ,
ਕੱਟੀ ਹੈ ਵੀਰੇ ਨਾਲ ਕੱਟੀ ਹੈ। ਹਾਂ ਹਾਂ, ਆਪ ਵੀ ਕੱਟੀ ਹੋਇਆ ਜੇ
ਤੇ ਮਗਰ ਵੀ ਕੱਟੀ, ਆਪ ਵੀ ਕੱਟੀ, ਥਣ ਲੱਗਿਆ ਦੂਰਾ ਜਿਵੇਂ ਦੂਜੇ ਸੂਏ ਵਾਲੀ ਝੋਟੀ ਨੂੰ ਲੱਗਿਆ ਹੁੰਦਾ।
ਵੀਰੇ, ਐ ਨਾਲੇ ਵੀ ਬਾਹਲਾ ਮੋਟਾ ਉਂਗਲ ਵਰਗਾ ਚੋਣ ਹੈ।
ਠੀਕ ਆ ਗੱਲ।
ਹਾਂ ਹਾਂ ਵੀਰੇ, ਹਾਂ ਦੰਦਾਂ 'ਚ ਹੈ ਹਲੇ, ਚੌਕੀ ਚੁੱਕੀ ਹੋਣੀ ਬਸ ਦੰਦੀ ਦੇਖੀ।
ਸੂਆ ਪਹਿਲਾ, ਦੰਦਾਂ 'ਚ ਹੀ ਹੋਊਗੀ। ਠੀਕ ਆ ਗੱਲ। ਤੋਰ ਖੋਲ ਕੇ। ਸੂਆ ਆ ਗਈ ਪਹਿਲਾ, ਬਾਈ ਕਹਿੰਦਾ ਹੋ ਸਕਦਾ ਵੀ ਚਾਰ ਦੰਦ ਦੇ ਲਗਭਗ ਹੀ ਹੋਵੇ। ਇਹ ਇੱਥੋਂ ਕਰਾ ਦੀ ਕਰੀ ਆਰਡਰ ਕੁਆਲਿਟੀ ਚੈੱਕ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਲੈ ਚੱਲ ਬਿੰਦਰਾ, ਇਹਨੂੰ ਸਿੰਗ ਆ ਗਿਆ ਬੰਦ ਤੇ ਇੱਥੇ ਤੋਂ ਮਾਰਦੀ ਕਰੀ ਇਹਦੇ ਲੇਵੇ ਤੇ ਕੈਮਰਾ।
ਮੈਂ ਮੈਨੂੰ
ਬੌਲਾ ਚੋਇਆ ਕੁਸੇ ਦਾ?
ਨਾ ਵੀਰੇ, ਥੋੜਾ ਮੋਟਾ ਬੱਚੇ ਨੂੰ ਚੰਗਾਇਆ। ਇੱਕ ਗੱਲ ਹੈ ਹੋਰ ਦੇਖ ਗੁਰੀ, ਆਪਣਾ ਉਧਰ ਦਾ ਆਪਣਾ ਹਰੇਕ ਬੰਦਾ ਉਧਰ ਦੇ ਜਾਨਵਰ ਦਾ ਇਹ ਵੱਟਾ ਹੈ, ਜੇਰ ਇੰਨੀ ਛੇਤੀ ਨਹੀਂ ਪੈਂਦੀ, ਮਤਲਬ ਕਿ ਢਾਈ ਤਿੰਨ ਘੰਟਿਆਂ ਜੇਰ ਪੈਣੀ ਯਾਰ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਨੌ ਵਜੇ ਸੂਈ ਆ ਇਹ।
ਤੇ ਸਿੰਗੀ ਸੁੰਗੀ ਤਾਂ ਇਹ ਕਹਿ ਸਕਦੇ ਆ ਬਾਹਲੀ ਬਰੀਕ ਆ ਨਾ, ਜਮਾਨ ਬੰਦ ਸਿੰਗ ਚ ਥਾਣੇ ਨੂੰ ਐ ਲੱਗਿਆ ਜਿਵੇਂ ਦੂਜੇ ਸੂਏ ਨੇ ਝੋਟੀਆਂ ਲੱਗਦਾ ਦੂਰਾ ਥਾਣਾ, ਕਿਉਂਕਿ ਜ਼ਿਆਦਾ ਪਰੇਸ਼ਾਨੀ ਇਹਨੂੰ ਕਰਦੇ।
ਮਹਾ ਯਾਰ ਸਾਰੀ ਓਕੇ ਹੈ ਵੀਰੇ। ਹਾਂ,
ਤਾਜੀ ਸੂਈ ਆ ਗਈ। ਇਹ ਇਹ ਇੱਥੋਂ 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 ਮਾਰਦੀ ਗਰੀ ਕੈਮਰਾ ਓਏ। ਚਵਾਈ ਦੀ ਕਿਵੇਂ ਕਾਲੇ?
ਇੱਕ ਬਾਈ ਮੋਟਾ ਚੋਣਾ ਹੈ, ਸਭ ਤੋਂ ਬੜੀ ਗੱਲ ਕੀ ਹੈ, ਦੇਖੀ ਠੰਡੀ ਇੰਨੀ ਹੈ ਕੱਟੀ, ਐ ਲੈ ਲੈ ਜਮੀ ਕੁਛ ਵੀ ਕਹੀ ਜਾ, ਇਹ ਲੈ
ਆ ਪੂਛ ਫੜੀ ਮਾੜੀ ਜੀ, ਇਹ ਇੱਥੋਂ ਇੱਥੋਂ ਦਿਖਾ ਦੀ।
ਲੈ ਲੈ ਮਹਾ ਜਮੀ ਵੀ ਨਹੀਂ ਯਾਰ, ਇਹ ਦੇਖ ਉਂਗਲ ਵਰਗਾ ਚੋਣ ਹੋਊਗਾ ਮੋਟਾ
ਹੁਣ ਉਹ ਕਰੀ ਕਰੀ ਹੱਥ ਸਾਈਡ ਤੇ, ਇੱਥੋਂ ਇੱਥੋਂ ਕਰਾ ਦੀ ਚੈੱਕ। ਠੀਕ ਆ। ਆ ਚਵਾਈ ਚਵੂਈ ਦਾ ਬਾਹਲੀ ਮੋਟੀ ਆ ਗਰੀ ਓਏ।
ਬਾਈ ਯਾਰ। ਦੇਖੀ ਖੜ ਜਾ,
ਆਹ ਧਾਰ ਦੇ ਦੇ। ਇਹ ਮਾਰੀ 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 ਦੋ ਧਾਰਾਂ ਕਿਰਾ।
ਲੱਗ ਰਿਹਾ ਮੂਰੇ ਕੁਛ
ਇਹ ਇੱਥੋਂ ਕਰਾ ਦੇ ਚੈੱਕ, ਪਿਛਲਾਂ ਚ ਵੀ ਮਾਰ ਦੋ ਜੀ। ਚਵਾਈ ਦਾ ਉਹੀ ਗੱਲ ਆ, ਗਾਵਾਂ ਵਾਲਾ ਕੰਮ ਹੀ ਆ ਨਾ। ਇਹ ਇੱਥੋਂ ਦਿਖਾ ਦੀ ਕਰੀ ਪਿਛਲੇ ਥਣਾਂ ਚੋਂ। ਬਾਹਰ ਛੱਡ ਦੇ, ਛੱਡ ਦੇ, ਥੱਲੇ ਨਾ ਖਰਾਬ ਕਰਾ।
ਯਾਰ, ਪਹਿਲਣ ਕੱਟੀ ਆ, ਖੜ ਜੂ ਕੋਈ ਹੈ ਬਾਲਾ ਮਹਾ ਯਾਰ ਜਮੀ ਨਹੀਂ, ਸੂਨ ਸਰ ਮੈਂ ਥੱਲੇ ਬਹਿ ਗਿਆ ਉਹਦੀ ਤਾਰਾਂ ਤੂਰੋਂ ਮਾਰ ਕੇ ਦੇਖੇ ਮੱਚ।
ਠੀਕ ਆ ਗੱਲ। ਅੱਠ ਸੁਭਾਅ ਦੀ ਠੰਡੀ ਆ ਨਾ। ਠੀਕ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕੱਦ ਨਾ ਕੋਈ ਸੱਜਣ ਇਹ ਮੰਨ ਲੈ ਵੀ ਛੋਟਾ, ਕੱਦ ਦੀ ਆ ਗਈ ਫੁੱਲ ਵੱਡੀ ਤੇ ਲੰਬੀ ਵੀ ਫੁੱਲ ਤੇ ਪਲੱਸ ਪੁਆਇੰਟ ਇਹਦਾ ਇਹ ਆ ਵੀ ਮਗਰ ਵੀ ਕੱਟੀ।
ਹਾਂ
ਹਰਿਆਣੇ 'ਚ ਉਹੀ ਗੱਲ ਆ ਵੀ ਸੀਮਨ ਹਰਿਆਣੇ 'ਚ ਤਕਰੀਬਨ ਜ਼ਿਆਦਾ ਐਚ ਐਲ ਡੀ ਵੀ ਦੀ ਯੂਜ ਹੁੰਦਾ ਨਾ, ਕੱਟੀ ਵੀ ਕਹਿ ਲਈਏ ਚੰਗੇ ਸੀਮਨ ਦੀ ਮਗਰ, ਤੇ ਖਾਣ ਪੀਣ ਵੀ ਲੱਗੀ ਨਾਲ ਦੀ ਨਾਲ ਹਨਾ।
ਬਾਈ ਥਣ ਨਹੀਂ ਮਿਲਦਾ ਪਹਿਲੀ ਗਿਰ ਤਾਂ ਇਹੋ ਜਿਹਾ ਯਾਰ। ਹਾਂ, ਬਾਕੀ ਯਾਰ ਸਭ ਤੋਂ ਵੱਡੀ ਗੱਲ ਕੀ, ਆਪਣੀ ਮੱਝ ਦੀ ਜੇਰ ਨਹੀਂ ਛੇਤੀ ਪੈਂਦੀ, ਉਧਰ ਦੇ ਉਧਰ ਦੇ ਜਾਨਵਰ ਦਾ ਯਾਰ ਇਹ ਬੱਟਾ ਤਿੰਨ ਘੰਟਿਆਂ ਜੇਰ ਪੈ ਗਈ, ਕਿਉਂ ਖੁੱਲੀਆਂ ਖਾਲੀਆਂ ਫਿਰਦੀਆਂ ਨੇ ਮੱਝਾਂ ਉਧਰ, ਆਪਣੇ ਆਪਣਾ ਫਰਕ ਹੈ ਆਪਣੇ।
ਠੀਕ ਆ ਗੱਲ, ਠੀਕ ਆ ਠੀਕ ਆ ਠੀਕ ਆ।
ਹੂੰ
ਤੇ ਕਾਲੇ ਪੈਸੇ ਇਹਦੇ ਕਿੰਨੇ ਲਵਾਂਗੇ?
ਇਹਦਾ ਯਾਰ ਭਾਅ ਤਾਂ ਕੋਈ ਨਹੀਂ ਹੈਗਾ ਕੱਟੀ ਦਾ ਇਹ ਜੀ ਦਾ ਹੈਂ।
ਠੀਕ ਹੈ, ਠੀਕ ਹੈ ਗੱਲ।
ਹਾਂ,
ਕਿੰਨੇ ਕਿੰਨੇ ਜਮੀ ਹੈ?
ਇੱਕ ਸੱਠ ਦੀ ਕੱਟੀ ਦੇ ਦਾਂਗੇ ਯਾਰ, ਇੱਕ ਸੱਠ ਦੀ।
ਥੋੜਾ ਜਿਹਾ ਹੋਰ ਘਟਾ ਦੇ, ਜਮੀ ਫਿਕਸ ਕਰਦੇ ਯਾਰ
ਕੋਈ ਗੱਲ ਨਹੀਂ, ਮਾਨਤਾਨ ਕਰਦਾ। ਪਚਵੰਜਾ ਦੀ ਕੱਟੀ ਦੇ ਦਾਂਗੇ ਯਾਰ।
ਵੀ ਹਾਂ ਨਾਲ ਵਾਲਾ ਕੰਮ ਹੀ ਕਰਦੇ।
ਹਾਂ ਹਾਂ ਹਾਂ, ਕੱਟੀ ਦਾ ਇੱਕ ਹੋਰ ਦੇਖ GuRi, ਕੱਟੀ ਦਾ ਐਤਵਾਰ ਨਹੀਂ, ਕੱਟੀ ਪਹਿਲੇ ਸੂਏ ਪੰਦਰਾਂ ਕਿਲੋ ਦੇ ਦੇ, ਇਹੀ ਜਾਤ ਕੁਆਲਿਟੀ ਦੀ ਹੈ।
ਇੱਕ ਲੱਖ ਤੇ ਪਚਵੰਜਾ ਦੀ ਬਾਈ ਕਹਿੰਦਾ ਦੇ ਦਾਂਗੇ। ਹਾਂ ਹੌਲੀ ਜੇਰ ਪੈਣ ਤੋਂ ਬਾਅਦ ਲੱਗ ਗਈ ਬਲ ਬੁਲ ਜੇ ਕੱਢਣ ਸਾਰੀ ਹਨਾ।
ਪੂੰਛ ਪਾਂਸ ਤੋਂ ਦੇਖ ਲੈ ਕਿਸੇ ਪੱਖੋਂ ਵੀ ਐਨ ਹੈ ਬਾਈ ਯਾਰ ਸਾਰੀ ਉਹ ਜੇਰ ਤੇ ਹੀ ਮਾਰਦੀ ਕੈਮਰਾ ਬਾਈਆਂ ਨੂੰ ਹੈ।
ਕਿੰਨਾ ਕੁ ਦੁੱਧ ਪਾ ਸਕਦੀ ਹੈ? ਕਿੰਨਾ ਕੁ ਦੁੱਧ ਪਾ ਸਕਦੀ ਹੈ?
ਦੁੱਧ ਮੈਂ ਤਾਂ ਇਹ ਕਹਿੰਦਾ ਯਾਰ, ਜਿਵੇਂ ਕੱਟੀ ਦੀ ਬਰੀਕੀ ਬਰੂਕੀ ਯਾਰ, ਕੱਟੀ ਮਤਲਬ ਕਿ ਸਾਰੇ ਪਾਸੋਂ ਓਕੇ ਹੈ, ਕੱਟੀ ਪੰਦਰਾਂ ਕਿਲੋ ਵਾਲੀ ਯਾਰ ਮੈਂ ਤਾਂ ਕਹਿੰਦਾ।
ਠੀਕ ਹੈ ਗੱਲ।
ਹਾਂ, ਬਾਕੀ ਅਗਲੇ ਟਹਿਲ ਤੇ ਹੈ।
ਤੇ ਬਾਕੀ ਜਿਹੜੇ ਸੱਜਣ ਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ ਹੈ ਨਾ।
ਹਾਂ, ਬਾਕੀ ਯਾਰ ਪਤਾ ਕੀ ਹੈ, ਦੇਖੋ ਹਰੇਕ ਬੰਦਾ ਜਿਹੜਾ ਬੰਦਾ ਵੀਡੀਓ ਤੋਂ ਲੈਂਦਾ ਉਹਨੂੰ ਆਪਣੇ ਨੂੰ ਵੱਧ ਸਮਝ ਹੈ, ਹਰੇਕ ਪਰਖ ਵਾਲਾ ਬੰਦਾ ਲਊਗਾ।
ਠੀਕ ਹੈ ਗੱਲ,
ਕੱਟੀ ਦੇ ਬਰੀਕੀਆਂ ਬਹੁਤ ਨੇ।
ਠੀਕ ਹੈ।
ਹੂੰ ਦੁੱਧ ਵਾਲੀ ਕੱਟੀ, ਹਾਂ ਜਮੀ।
ਤੇ ਸੁਭਾਅ ਦੀ ਠੰਡੀ ਆ ਗਈ ਜਮਾ ਨਾ, ਸੁਭਾਅ ਦੀ ਆ ਗਈ ਨਿੱਗੀ।
ਇੱਕ ਵਾਰੀ ਹੋਰ ਨਾ ਤੋਰਦਾ,
ਲੱਕੇ ਹੁਣ ਮਾਰਦੇ ਕਰੀ ਇੱਥੇ ਕੈਮਰਾ ਹੈ ਨਾ, ਕੋਈ ਗੱਲ ਨਹੀਂ।
ਮੈਂ ਤਾਂ ਇਹ ਜੀ ਕਰਦਾ ਵੀ ਇਹ ਕਿਹਨਾਂ ਹੋਰ ਨਾ ਤੋਰਦਾ,
ਫਿਰ ਫਿਰ ਆ ਵੀ ਦਿਖਾਉਣੀ ਆ, ਆ ਵੀ ਦਿਖਾਉਣੀ ਆ ਗਹਿਰੀ।
ਕੋਈ ਨਾ ਫਿਰ।
ਇਹਦੀ ਵਾਡੀ ਦਿਖਾ ਓਏ, ਇਹ ਇਹ ਇਹਦੀ ਬਾਡੀ ਦਿਖਾ, ਇਹਦੀ ਦਿਖਾ ਬਾਡੀ।
ਦੇਖ ਬਿੰਦਰ ਤੋਰਾ ਤੋਰਾ,
ਥਾਣ ਥੁਣ ਤਾਂ ਐ ਲੱਗਿਆ ਕਰੀਏ ਦੂਰਾ।
ਇਹ ਵੀ ਦੇਖ ਕੀ ਬਿੰਦੂ ਵਾਲਾ ਹੈ। ਆ ਦੇਖ ਹਲੇ ਪੋਲੀ ਬਹੁਤ ਹੈ, ਤਾਂ ਬੂੰਦ ਬੂੰਦ ਚੇਪੇ ਦੀ ਆਈ ਹੈ ਪੀਲੀ।
ਇਹ ਗੱਭਣ ਆ ਜੇ, ਆ ਚੜਾਈ ਬਹੁਤ ਆ ਉੱਤੋਂ ਨਾ, ਬਰੀਕ ਆ ਗਈ ਫੁੱਲ ਫੁੱਲ ਬਾਜਣ ਵਾਲੀ ਮੱਝ ਆ ਗਈ।
ਹਾਂ ਗੱਭਣਾ ਵੀਰੇ, ਹਲੇ ਲੈ ਲੈ ਜੂਗੀ ਅੱਠ ਨੌ ਦਿਨ। ਮਹਾ ਯਾਰ ਸਾਰੀ ਉਹ ਚੰਗੀ ਹੈ।
ਸੂਆ ਕਿਹੜਾ ਰਹੂਗਾ?
ਸੂਆ ਤੀਜਾ ਵੀਰੇ ਦਾ।
ਤੀਜਾ ਸੂਆ, ਮੈਂ ਕਿਤੇ ਦੂਜਾ ਨਾ ਕਹਿ ਦੀ।
ਹਾਂ, ਨਾ ਨਾ ਨਾ, ਐ ਕਿਵੇਂ ਕਹਿ ਦਾਂਗੇ, ਮੱਝ ਦੱਸਦੀ ਹੈ।
ਠੀਕ ਆ ਗੱਲ।
ਹਾਂ ਹਾਂ, ਸਾਰੇ ਪਾਸੇ ਬਈ ਯਾਰ ਬਾਹਲੀ ਐ ਲਾ ਲੈ ਦੇਖੀ,
ਪਰ ਮੱਝ ਊਂ ਚੰਗੀ ਆ ਬੱਚੇ ਲੈਣ ਨੂੰ, ਬਰੀਡ ਬਰੀਡਿੰਗ ਦੇ ਮਾਮਲੇ ਨੂੰ ਨਾ ਫੁੱਲ ਭਾਰੀ ਆ ਗਈ। ਉੱਤੋਂ ਦੀ ਘੁਮਾ ਦੇ ਬਾਈ ਐਂ ਦੀ।
ਇਹ ਲਾ ਲੈ ਜਮੀ ਪਤਲਾ ਪਿਆ,
ਠੀਕ ਆ, ਇਹ ਇੱਥੋਂ ਦਿਖਾ ਦੀ ਮੇਰੀ। ਕਿੰਨੇ ਦਿਨ ਕੱਢੂ ਕਾਲੇ?
ਨਿੰਬੂ ਵਰਗਾ ਕਾਗਜ਼, ਨਿੰਬੂ ਵਰਗਾ ਪਿੰਡ ਹੈ ਝੋਟੀ ਦਾ।
ਕਿੰਨੇ ਦਿਨ ਕੱਢ ਦੂ?
ਕੱਢ ਜੂ ਦਸ ਦਸ ਦਿਨ ਬੋਚ ਕੇ ਬਿੰਦਰ ਕਮਾਲ ਹੈ, ਕਮਾਲ ਕਮਾਲ ਹੈ, ਕਿਨਾ ਹੋਰ
ਲਿਆ ਲਿਆ ਬਾਈ, ਲਿਆ ਲਿਆ, ਥੱਲੜੇ ਬੰਨੇ ਲਿਆ। ਹਾਂ ਕੇਰਾਂ ਹੋਰ ਘੁਮਾ ਦੇ। ਕਿੰਨੇ ਦਸ ਦਿਨ ਕੱਢ ਦੂ?
ਕੱਢ ਜੂ ਬਈ ਯਾਰ।
ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਇਹਨੇ ਸੋਲਾਂ ਕਿਲੋ ਐਨ ਪਾਇਆ ਵੀਰੇ ਕੰਡੇ ਦਾ, ਬੰਦੇ ਨੇ ਕਾਪੀ ਦਿਖਾ ਕੇ ਡੈ ਡੈਰੀ ਵਾਲੀ ਵੀ ਕਿੰਨੀ ਕੁ ਫੈਂਟ ਕਿੰਨੀ ਕੁ ਸਾਰਾ ਕੁਝ ਦਿਖਾਇਆ
ਠੀਕ ਹੈ, ਠੀਕ ਹੈ ਗੱਲ। ਆ ਬੰਦੇ ਕਮਾ ਕੇ ਦੁੱਧ ਬਾਈ ਕਹਿੰਦਾ ਨਾ ਕੰਡੇ ਤੋਲਣ ਵਾਲਾ ਸੋਲਾਂ ਕਿੱਲੋ ਦਿੱਤਾ ਵਿਆ ਝੋਟੀ ਨੇ। ਬਾਕੀ ਮੇਰੇ ਨਾਲੋਂ ਜ਼ਿਆਦਾ ਸਮਝ ਤੁਹਾਡੀ ਕੰਮ ਕਰਦੀ ਆ ਜਿਹੜੇ ਸੱਜਣ ਨੇ ਖਰੀਦਣੀ ਆ। ਪਰ ਮੈਂ ਤੁਹਾਨੂੰ ਇੰਨਾ ਕੁ ਦੱਸਤਾ ਵੀ ਯਾਰ ਬੱਚੇ ਲੈਣ ਵਾਲੀ ਝੋਟੀ ਆ।
ਯਾਰ। ਦੇਖੀ ਪੋਲੀ ਕਿੰਨੀ ਪਈ ਆ ਹਲੇ, ਹਜੇ ਤਾਂ ਬਲੈਡਰ ਭਰਨਾ ਬਹੁਤ ਹੈ ਬਾਈ ਯਾਰ, ਬਣਨਾ ਤੇ ਪੋਲੀਓ ਬਹੁਤ ਪਈ ਹੈ ਥੱਲੋਂ।
ਇਹ ਇੱਥੋਂ ਮਾਰਦੀ ਤੇ ਬਣੂਗੀ ਬਹੁਤ ਥੱਲੇ ਹਨਾ। ਇਹ ਇੱਥੋਂ ਦਿਖਾ ਦੀ, ਬਣੂਗੀ ਬਾਲੀ ਥੱਲਿਓਂ।
ਆ ਦੇਖ ਗਾਂ ਵਾਂਗੂ ਹਲੇ ਪੋਲਾ ਪਿਆ ਜੰਗਾੜ ਸਾਰਾ।
ਠੀਕ ਹੈ ਗੱਲ। ਤੇ ਬਾਨਾ ਬੋਨਾ ਝੋਟੀ ਨੇ ਬਹੁਤ ਆ ਕਹਿ ਇਹ ਇੱਥੋਂ ਇੱਥੋਂ ਮਾਰਦੀ ਕੈਮਰਾ ਜਿਹੜਾ ਇੱਧਰਲੇ ਬੰਨੇ ਜਾਊਗੀ।
ਹਾਂ, ਆਹ ਦੇਖ ਲੈ ਬਿੰਦੂਆਂ ਵਾਲੀ ਝੋਟੀ ਹੈ।
ਇਹ ਇੱਥੋਂ ਕਰਾ ਦੀ ਚੈੱਕ। ਕਿੰਨੇ ਪੈਸੇ ਲੈ ਲਏ ਕਾਲੇ ਇਹਦੇ?
ਇਹਦਾ ਭਾਅ ਤਾਂ ਇੱਕ ਸੱਤਰ ਕਰੇ GuRi.
ਠੀਕ ਹੈ, ਇੱਕ ਸੱਤਰ, ਇੱਕ ਸੱਤਰ ਚ ਮਾਫੀ ਕੋਈ
ਹਾਂ ਹਾਂ, ਮਾਫੀ ਪੈਂਹਠ ਦੀ ਝੋਟੀ ਦੇ ਦਾਂਗੇ ਇਹਨੂੰ, ਇੱਕ ਪੈਂਹਠ ਦੀ ਝੋਟੀ ਦੇ ਦਾਂਗੇ।
ਹੈ? ਇਹ ਇੱਥੋਂ ਦਿਖਾ ਦੀ ਗਰੀ ਬਾਡੀ ਬੂਡੀ ਦਿਖਾ ਦੀ। ਸਿੰਘ ਆ ਗਿਆ ਬਿਲਕੁਲ ਗੋਲ ਕਹਿ ਲਈਏ, ਬੰਦ ਸਿੰਘ ਚ। ਇੱਕ ਲੱਖ ਤੇ ਇੱਕ ਪੈਂਹਠ ਦੀ ਬਾਈ ਕਹਿੰਦਾ ਦੇ ਦਾਂਗੇ।
ਪੈਂਹਠ ਹਜ਼ਾਰ ਰੁਪਈਆ।
ਐਂ ਘੁਮਾ ਲਿਆ ਕੈਮਰਾ, ਇੱਥੋਂ ਮਾਰਦੇ ਪਿਛਾਂਹ ਤੋਂ ਕੈਮਰਾ, ਐਂ ਖੜੀ ਤੇ।
ਜੇ ਜੋੜਾ ਜਾਂਦਾ ਤਾਂ ਆਪਾਂ ਹੈਂ ਬਾਈ, ਜੇ ਕਈ ਵਾਰੀ ਜੋੜੇ ਦਾ ਸੌਦਾ ਹੁੰਦਾ ਤਾਂ ਆਪਾਂ ਜਿਵੇਂ ਹੁਣ ਪੈਂਹਠ ਪਚਵੰਜਾ ਉਹ ਚੋਂ ਵੀ ਮਾਨ ਕਰ ਦਾਂਗੇ ਫਿਕਸ ਰੇਟਾਂ ਚੋਂ ਵੀ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ। ਜੇ ਕਿਸੇ ਨੇ ਜੋੜਾ ਲੈਣਾ ਆ ਜੋੜ,
ਜੋੜਾ ਲੈਣਾ ਹੋਇਆ ਉਹਦਾ ਪਚਵੰਜਾ, ਇਹਦਾ ਪੈਂਹਠ, ਫਿਕਸ ਰੇਟ ਜਾਓਗੇ ਨਾ ਕੱਲੀ ਕੱਲੀ ਦਾ ਤਾਂ ਫਿਰ ਵੀ ਆਪਾਂ ਜੋੜੇ ਦਾ ਮਾਨ ਤਾਨ ਵਧੀਆ ਕਰ ਦਾਂਗੇ।
ਠੀਕ ਹੈ, ਠੀਕ ਹੈ। ਹਾਂ, ਉਹ ਧਾਰਾਂ ਮਾਰ ਕੇ ਥੱਲੋਂ ਖਿੜ ਗਈ ਹੈ ਨਾ।
ਖਿੜ ਗਈ ਬਾਈ ਯਾਰ, ਬਾਹਲੀ ਚੰਗੀ ਕੱਟੀ, ਐਂ ਉਤਰਿਆ ਜੀ, ਐਂ ਆ ਗਈ ਕੱਟੀ, ਦੋ ਤਾਰਾਂ ਮਾਰਨ ਸਰ।
ਠੀਕ ਹੈ ਗੱਲ। ਹਾਂ, ਜਿਵੇਂ ਜਿਵੇਂ ਹੁਣ ਕਹਿ ਲਈਏ ਬੋਲੇ ਤੋਂ ਸਾਫ਼ ਹੋਊ, ਉਵੇਂ ਉਵੇਂ ਲੇਵਾ ਬਣਾਉਂਦੀ ਜਾਊ।
ਹੂੰ ਹਾਂ, ਬਾਕੀ ਪਹਿਲਣਾ ਤਾਂ ਯਾਰ ਮਗਰੋਂ ਹੀ ਬਣਦੀਆਂ ਨੇ।
ਤੇ ਹੁਣ ਆ ਜਾ ਕਰੀ ਤਿੰਨ ਨੰਬਰ ਵਾਲੀ ਤੇ। ਆ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ। ਇਹਦੀ ਬਾਡੀ ਬੂਡੀ ਦਾ ਬਾਹਲੀ ਸ਼ਾਨਦਾਰ ਆ ਨਾ।
ਇਹ ਪਹਿਲਣਾ ਇਹ ਵੀ।
ਹਾਂ, ਡਰਦੀ ਆ ਥੋੜਾ ਜਿਹਾ ਨਾ।
ਹਾਂ, ਇਹ ਛੇ ਮਹੀਨੇ ਦੀ ਗੱਭਣ ਹੋ ਗਈ ਬਾਈ।
ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ, ਚੈੱਕ ਪਾਸ ਵੀਰੇ ਇਹਨਾਂ।
ਹਾਂ, ਹੁਣ ਦੁੱਧ ਕਿੰਨਾ ਬਾਈ?
ਦੁੱਧ ਪੰਜ ਕਿਲੋ ਵੀਰੇ ਇੱਕੋ ਟਾਈਮ ਸਵੇਰੇ ਸਵੇਰੇ।
ਠੀਕ ਆ ਗੱਲ।
ਹਾਂ,
ਇੱਕੋ ਟਾਈਮ ਬਾਈ ਕਹਿੰਦਾ ਪੰਜ ਕਿਲੋ ਦੁੱਧ ਹੁੰਦੀ ਆ। ਬਾਡੀ ਬੂਡੀ ਇਦਾਂ ਦੀ ਆ ਜਿੱਦਾਂ ਕਹਿ ਲਈਏ ਨੌਕਰੇ ਬਸ਼ੇਰੇ ਦੀ ਹੁੰਦੀ ਆ ਨਾ।
ਰੰਗ ਦਾ ਦੇਖ ਬਾਈ ਇਹਦਾ। ਹਾਂ, ਬਾਲਾ ਬਰਿਆ ਇਹਨੂੰ ਪਈ ਐ।
ਸਰੀਰ ਸਰੂਰ ਬਾਹਲਾ ਕੰਮ ਦਾ, ਵੱਡੀ ਫੁੱਲ ਆ ਗਈ ਤੇ ਸਿੰਗ ਆ ਗਿਆ ਗੋਲੇ, ਮੰਨ ਲੈ ਮੁੜ ਕੇ ਨਾਲ ਲੱਗਿਆ ਨਹੀਂ, ਉਮਰ ਦੀ ਕੱਚੀ ਹੋਊਗੀ ਤਕਰੀਬਨ।
ਹਲੇ ਦੰਦਾਂ 'ਚ ਵੀਰੇ, ਚੌਕ ਦੇ ਮਾੜੇ ਮਾੜੇ ਕੱਢੇ ਹੋਏ ਨੇ।
ਠੀਕ ਆ ਗੱਲ, ਠੀਕ ਆ। ਦੋ ਦੇ ਬਰਾਬਰ ਕਰਕੇ ਚੌਕ ਦੇ ਦੰਦ ਬਾਈ ਕਹਿੰਦਾ ਚੱਕੇ ਵੇ ਆ। ਕਿੰਨੇ ਟਾਈਮ ਦੀ ਗੱਭਣ ਕਾਲੇ?
ਛੇ ਦੀ ਹੋ ਗਈ ਬਾਈ ਪੂਰੀ।
ਅੱਲੇ ਅੱਲੇ ਔਰਲੇ ਬੰਨੇ ਘੁਮਾ ਕੇ ਬੰਦੇ ਕਿਰਾਂ।
ਆ ਜਾ ਆ ਜਾ।
ਛੇ ਮਹੀਨਿਆਂ ਦੀ ਹੋ ਗਈ ਬਾਈ ਕਹਿੰਦਾ ਇਹ ਗੱਭਣ ਚੈੱਕ ਪਾਸ। ਛੇਆਂ ਦੀ ਗੱਭਣ ਚੈੱਕ ਪਾਸ, ਚੌਕ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਪੰਜ ਕਿਲੋ ਦੁੱਧ ਹਾਲ ਫਿਲਹਾਲ ਵੀ ਦੇ ਰਹੀ ਆ। ਬੰਦੇ ਗਲੇ ਘੁਮਾ ਕੇ ਕਿੰਨੇ ਪੈਸੇ ਲੈ ਲੇਗਾ ਇਹਦੇ?
ਇਹਦਾ ਜਮੀ ਹਾਂ ਨਾ ਪਚਾਨਵੇਂ ਹਜ਼ਾਰ ਰੁਪਏ ਲੈ ਲਾਂਗੇ।
ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਗਈ।
ਹਾਂ
ਹਾਂ ਨਾ ਤੇ ਬਾਈ ਕਹਿੰਦਾ ਨਾ ਇਹਦਾ ਪਚਾਨਵੇਂ ਹਜ਼ਾਰ ਹੀ ਲੈਣਾ। ਤੇ ਛੇਆਂ ਦੀ ਗੱਭਣ ਦੱਸਿਆ।
ਹਾਂ ਵੀਰੇ,
ਹਾਂ, ਉਹ ਝੋਟੀ ਲੰਮਾ ਸਮਾਂ ਦੁੱਧ ਦੇਣ ਵਾਲੀ ਆ ਨਾ, ਮਹੀਨੇ ਦੇ ਲਗਭਗ ਹੋਰ ਦੇ ਦੂਗੀ।
ਹਾਂ ਦੇ ਦੂ ਯਾਰ, ਮਹੀਨਾ ਡੇਢ ਮਹੀਨਾ ਹੋਰ ਦੇ ਦੂਗੀ।
ਹਾਂ, ਇਹ ਇਹ ਮੰਨ ਲਾ ਵੀ ਸੱਤ ਸੱਤ ਮਹੀਨੇ ਦੀ ਗੱਭਣ ਹੋ ਕੇ ਹਟੂ।
ਹਾਂ
ਹਾਂ, ਇੱਥੋਂ ਕਹਿ ਦਿਖਾ ਦੀ ਸਾਫ ਸੁਥਰੀ ਕਿੰਨੀ ਆ, ਬਾਡੀ ਬੂਡੀ ਦੀ ਕਹਿ ਲਈਏ, ਪਛਾਣ ਵਾਲੇ ਪੱਖ ਤੋਂ ਕਹਿ ਲਈਏ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਫੁੱਲ ਵੱਡੀਆਂ ਜੀ ਆ ਗਈ।
ਹਾਂ, ਥੱਲੋਂ ਇੱਕ ਹੋਰ ਦਿਖਾ ਦੇ, ਕੋਈ ਪੱਧਰ ਹੈ, ਇਹ ਨਹੀਂ ਹੁੰਦਾ ਨਹੀਂ ਇਹ ਇੱਥੇ ਜਾ ਕੇ ਨਾ ਪੰਜ ਛੇ ਮਹੀਨੇ ਦੀ ਗੱਭਣ ਆ ਕੇ ਪਾਸੇ ਪੂਸੇ ਚੱਕ ਜਾਂਦੇ ਨੇ, ਪਰ ਤੈਨੂੰ ਪੱਧਰ ਆਪਣੇ ਦੋਵੇਂ ਡੰਗਰ ਪੱਧਰ ਮਿਲਣਗੇ।
ਦੰਦ ਚੌਕ ਤੇ ਚੱਕਦੀ ਆ। ਹਾਂਜੀ, ਠੀਕ ਹੈ, ਉਹਨਾਂ ਨੂੰ ਕਰ ਦੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜ਼ਿਆਦਾ ਪਰੇਸ਼ਾਨ ਨਾ ਕਰ।
ਥੋੜ੍ਹਾ ਜਿਹਾ ਕਰਦੀ ਹੈ ਜਮੀ ਬਾਈ ਪੂਲਾ ਚੋਂ
ਚ ਚਵਾਈ ਦੀ ਕਿਵੇਂ ਆ? ਆ ਹੋ ਜਾ ਸਾਈਡ ਤੇ, ਟਾਇਰ ਟੂਟ ਤਾਂ ਨਹੀਂ?
ਜਮੀ ਓਕੇ ਮਿਲੂਗਾ ਤੈਨੂੰ ਇਹਨਾਂ।
ਕਿੰਨੇ ਪੈਸੇ ਦੇ?
ਪਚਾਨਵੇਂ ਹਜ਼ਾਰ ਰੁਪਏ ਲੈ ਲਾਂਗੇ ਬਾਈ ਯਾਰ।
ਇਹਦਾ ਬਾਈ ਕਹਿੰਦਾ ਲੈ ਲਾਂਗੇ ਪਚਾਨਵੇਂ ਲੱਗ ਰਹੀ ਆ। ਦੋਨਾਂ ਤਿੰਨਾਂ ਤੇ ਕੈਮਰਾ ਫੇਰ ਘੁਮਾ ਦੇ, ਪਹਿਲਣ ਤੇ ਕੈਮਰਾ ਯਾਰ ਫੇਰ ਮਾਰ ਦੇ। ਦੇਖ ਥੱਲਿਓਂ ਉਹੀ ਉਹੀ ਜਾਂਦੀ ਆ ਥੱਲਿਓਂ ਠੁੱਕਦੀ ਹੁਣ ਤਾਂ।
ਪਹਿਲਣ ਦਾ ਕੈਮਰਾ ਹੀ ਪਹਿਲਣ। ਹਾਂ, ਨਿਗਾਹ ਹੀ ਉੱਧਰ ਜਾਂਦੀ ਹੈ ਬਾਈ।
ਆ ਜਾ ਆ ਜਾ, ਹੁਣ ਆ ਜਾ ਅਗਲੇ ਨੰਬਰ ਤੇ। ਹੁਣ ਮਾਰਦੇ ਆ ਮੱਝ ਤੇ ਕੈਮਰਾ। ਸੁਭਾਅ ਦੀ ਆ ਤਾਂ ਠੰਡੀ ਲੱਗਦੀ ਆ ਨਾ।
ਹੈਂ ਜੀ? ਹਾਂ, ਇਹ ਅੱਠਵੇਂ ਮਹੀਨੇ ਚ ਲੱਗ ਗਈ ਬਾਈ, ਅੱਠਵੇਂ ਚ।
ਬਾਡੀ ਇਹਦੀ ਵੀ ਕਹਿ ਸਕਦੇ ਆ ਹੈ, ਬਾਡੀ ਇਹਦੀ ਵੀ ਬਾਹਲੀ ਕਹਿ ਸਕਦੇ ਆ, ਉੱਤੋਂ ਚੜਾਈ ਵਾਲੀ ਆ ਗਈ।
ਹੂੰ, ਬਾਡੀ ਵੀ ਥੱਲੋਂ ਝੋਲੀ ਝੋਲੀ ਬਹੁਤ ਹੈ ਝੋਟੀ ਦੀ।
ਇਹ ਕਿੰਨੇ ਟਾਈਮ ਦੀ ਗੱਭਣ?
ਇਹ ਅੱਠਵੇਂ ਚ ਲੱਗ ਗਈ,
ਕਿੰਨੇ ਕਿੰਨੀ ਤਰੀਕ ਤੋਂ?
ਸੱਤ ਸੱਤ ਪੂਰੇ ਹੋ ਕੇ ਅੱਠਵੇਂ ਚ ਲੱਗ ਰਹੀ ਹੈ ਇਹ।
ਕੈ ਕੁ ਦਿਨ ਹੋ ਗਏ?
ਇਹਨੂੰ ਘੱਟੋ ਘੱਟ ਹੋ ਗਏ ਮਤਲਬ ਵੀ ਛੇ ਸੱਤ ਸੱਤ ਅੱਠ ਦਿਨ ਹੋ ਗਏ।
ਅੱਠਵੀਂ ਚ ਲੱਗੀ ਨੂੰ, ਸਵਾ ਸੱਤ ਦੀ ਹੋ ਗਈ।
ਹਾਂ ਹਾਂ, ਸਵਾ ਸੱਤ ਦੀ ਹੋ ਗਈ।
ਆ ਧੋਰ ਬਾਈ ਖੋਲ ਕੇ, ਕਿੰਨਾ ਦੁੱਧ ਹੈ?
ਇਹ ਥੱਲੇ ਬਾਈ ਪੰਜ ਕਿਲੋ ਇਹ ਥੱਲੇ ਸਵੇਰੇ ਮਿਲਦੀ ਹੈ, ਹੁਣ ਦੋਵੇਂ ਚੋਣ ਵਾਲੀਆਂ ਥੱਲੇ।
ਠੀਕ ਆ ਗੱਲ,
ਚੱਲ ਮਹਾ ਕਈ ਵਾਰੀ ਕੋਈ ਆ ਜਾਂਦਾ ਕਈ ਵਾਰੀ ਹਨਾ ਸਵੇਰੇ, ਜਾਂ ਵੀਡੀਓ ਬਾੜੀ 'ਚ ਰੋਕ ਲੈ ਬੰਦਾ, ਥੱਲੋਂ ਦਿਖਾ ਦੀ ਵੀਰੇ ਕੈਮਰਾ ਮਾਰ ਕੇ।
ਠੀਕ ਆ ਗੱਲ, ਠੀਕ ਆ। ਇੱਕ ਇੱਕ ਟਾਈਮ ਮਿਲਦੀ ਆ।
ਹਾਂ, ਸਵੇਰੇ ਸਵੇਰੇ।
ਲੈ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ। ਇਹ ਬਾਈ ਕਹਿੰਦਾ ਕਿ ਸੱਤ ਮਹੀਨਿਆਂ ਤੋਂ ਪੰਜ ਸੱਤ ਦਿਨ ਉੱਪਰ ਆ ਤੇ ਬਾਡੀ weight ਬਹੁਤ ਚੰਗਾ ਹਨਾ।
ਹੂੰ, ਇਧਰ
ਆ ਵਜਨ ਵਜਨ ਆ ਗਿਆ ਫੁੱਲ। ਆ ਲੈ ਆ ਲਿਆ ਥੱਲੜੇ ਬੰਨੇ ਤੋੜ ਦੇ।
ਇੱਥੇ ਹੀ ਤੋਰ ਦੇ ਘੁਮਾ ਕੇ, ਐਂ
ਇਹ ਇੱਥੋਂ ਇੱਥੋਂ ਘੁਮਾ ਦੇ।
ਕਿੰਨਾ ਦੁੱਧ ਦੱਸਿਆ ਬਾਈ ਇਹਦਾ?
ਪੰਜ ਕਿਲੋ ਵੀਰੇ।
ਨਹੀਂ ਨਹੀਂ, ਤਾਜੀ ਦਾ।
ਤਾਜੀ ਨੇ ਸੋਲਾਂ ਕਿਲੋ ਪੰਦਰਾਂ ਕਿਲੋ ਦੁੱਧ ਕੱਢਦੀ ਰਹੀ ਆ। ਇੱਕ ਹੋਰ ਦੇਖ ਖਾਸੀਅਤ ਇਹਦੀ, ਬੰਦਾ ਕਹਿੰਦਾ ਭਾਈ ਆਪ ਤੋਂ ਛੱਡ ਦਿਆਂ, ਪਿਛਲੇ ਸੂਏ ਵੀ ਆਪ ਤੋਂ ਛੱਡੀ ਆ, ਕਹਿੰਦਾ ਜੇ ਮਹੀਨਾ ਮਹੀਨਾ ਵੀ ਯਾਰ ਪਿਆ ਗਈ ਹੋਰ ਆਪਦਾ ਖਰਚਾ ਕੱਢਤਾ, ਮਗਰ ਦੋ ਦੀ ਸਮਾਈ ਰਹਿ ਗਈ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ,
ਇੰਨਾ ਨਾ ਵਿਆਜ ਬਣੇ ਨਾ ਕੁਛ ਬਣੇ, ਜਿਹੜੇ ਹਿਸਾਬ ਨਾਲ ਆਪਾਂ ਵੇਚਾਂਗੇ ਅੱਜ।
ਠੀਕ ਆ ਗੱਲ।
ਹਾਂ
ਆ ਲੈ ਚੱਲ ਬਾਈ, ਲੈ ਚੱਲ ਉੱਪਰ ਨੂੰ ਲੈ ਚੱਲ। ਇਹ ਬਾਡੀ ਬੂਡੀ ਦੀ ਕਮਾਲ ਆ ਬਹੁਤ ਹੈ ਨਾ।
ਮਹਾ ਬਾਈ ਪੂਰੀ ਇਹਦਾ ਜੇ ਆਪਾਂ ਇੱਕ ਲੱਖ ਰੁਪਏ ਲੈ ਲਾਂਗੇ।
ਕਿੰਨੇ ਪੈਸੇ ਲੈ ਲਏਗਾ ਕਾਲੇ ਦੇ? ਪੂਰਾ ਇਹਦਾ ਪਚਾਨਵੇਂ, ਦੋਨਾਂ ਦਾ ਕਿੰਨਾ ਲਵੇਂਗਾ?
ਹਾਂ, ਇਹਦਾ ਪਚਾਨਵੇਂ ਹਜ਼ਾਰ ਰੁਪਇਆ,
ਇੱਕ ਪਚਾਨਵੇਂ ਹੋ ਗਿਆ।
ਇੱਕ ਪਚਾਨਵੇਂ ਹੋ ਗਿਆ। ਮਾਨ ਤਾਨ ਕਰ ਦਾਂਗੇ ਦੋਨਾਂ ਦਾ। ਭਾਅ ਮੈਂ ਬਾਹਲੇ ਫਿਕਸ ਪਾਏ ਨਹੀਂ, ਕਿਉਂਕਿ ਐਡਾ ਜਾਨਵਰ ਤੂੰ ਆਪ ਦੇਖ ਵੀ ਮਤਲਬ ਕਿ ਹਾਂ ਸਮਾਈ ਯਾਰ ਦੋ ਹੀ ਮਹੀਨੇ ਦੀ ਰਹਿ ਗਈ ਪੂਰੀ ਯਾਰ, ਮਾਂਗਰ ਵੀ ਦੇਖ ਲੈ ਕਿੱਥੇ।
ਬਾਡੀ ਬੂਡੀ ਸਾਲਾ ਹੀ ਅਸਲਾ। ਠੀਕ ਆ ਗੱਲ, ਠੀਕ ਆ ਗੱਲ,
ਹਾਂ ਮੈਂ ਬਾਹਲਾ ਨਹੀਂ ਕਹਿੰਦਾ ਹੈਗਾ, ਇੱਕ ਪਚਵੰਜਾ ਸੱਠ ਨੂੰ ਹੱਥ ਮਾਰੂਗੀ ਤਾਜੀ।
ਠੀਕ ਹੈ।
ਹੈਂ
ਤੇ ਇਹਦਾ ਇੱਕ ਲੱਖ ਆ।
ਹੂੰ ਉਹਦਾ ਪਚਾਨਵੇਂ ਪਚਾਨਵੇਂ ਹਜ਼ਾਰ
ਇਹ ਉਹ ਝੋਟੀ ਦਾ ਇੱਥੋਂ ਮਾਰਦੀ ਕਰੀ ਕੈਮਰਾ ਪਚਾਨਵੇਂ, ਦੋਨਾਂ ਦਾ ਇੱਕ ਨੱਬੇ ਲੈ ਲਾਂਗੇ, ਪੰਜ ਛੱਡ ਦਾਂਗੇ ਜੋੜੇ ਚੋਂ।
ਯਾਰ, ਪੰਜ ਜ਼ਿਆਦਾ ਨਹੀਂ ਕਹਤਾ ਤੈਂ?
ਨਹੀਂ ਜ਼ਿਆਦੇ ਤਾਂ ਕਿੱਥੇ ਆ ਯਾਰ, ਬੰਦਾ ਜੋੜਾ ਵੀ ਲੈਣ ਵਾਲਾ ਆ ਜਾਂਦਾ ਸੱਜਣ ਕੋਈ।
ਹੈਂ ਚੱਲ ਯਾਰ ਜਿਹੜਾ ਕਹਿਤਾ
ਤੇ ਨਸਾਂ ਨੁਸਾਂ ਚੰਗੀਆਂ ਗਹਿਰੀ ਇੱਥੇ ਬਸ ਸਾਈਡਾਂ ਸੁੱਡਾਂ ਤੇ ਜੋੜੇ ਚੋਂ ਬਾਈ ਕਹਿੰਦਾ ਹਾਂ
ਚੱਲ ਜੋੜੇ ਛੱਡ ਦਾਂਗੇ ਯਾਰ, ਫਿਰ ਉਦੋਂ ਬਾਅਦ ਨਹੀਂ ਕੁਛ ਹੋਣਾ। ਕਈ ਵਾਰੀ ਪਤਾ ਕੀ ਹੁੰਦਾ, ਨਾ ਤਾਂ ਉੱਧਰ ਛਡਾ ਕੇ ਫਿਰ ਦੁਬਾਰੇ ਛੋਟ ਵਾਲੇ ਪਾਸੇ ਭੱਜ ਲੈਂਦਾ ਬੰਦਾ।
ਆ ਜੋੜੇ ਚੋਂ ਬਾਈ ਕਹਿੰਦਾ ਪੰਜ ਛੱਡ ਦਾਂਗੇ।
ਹਾਂ
ਇੱਕ ਤਾਂ ਮੱਝ ਦਿਖਾਤੀ ਚਾਰ ਨੰਬਰ ਵਾਲੀ, ਇੱਕ ਕੱਟੀ ਤਿੰਨ ਨੰਬਰ ਵਾਲੀ ਦਿਖਾਤੀ। ਤੇ ਹੁਣ ਗਰੀਏ ਤੇ ਮਾਰ ਕੈਮਰਾ, ਆ ਮੀਣੀ ਕੱਟੀ ਦਿਖਾ ਦੇ, ਬਾਹਲੀ ਸਾਫ ਸੁਥਰੀ ਆ, ਕੱਦ ਬਾਹਲਾ ਲੰਬੀ ਬਾਹਲੀ।
ਮੈਂ ਕਹਿੰਦਾ ਯਾਰ ਦੇਖੀ ਮਾਰੀ ਮੜਿਆ, ਦੇਖੀ ਇੱਧਰ ਮਾਰੀ ਕੈਮਰਾ ਬਾਈ, ਇਹ ਲੈ ਮਹਾ ਐਨ ਦਿਖਾਵਾਂਗੇ।
ਦੂਜਾ ਵੀ ਹਿਲਾ ਦੇ, ਦੋਨੇ ਦਿਖਾ ਦੇ, ਕਿਤੇ ਬਾਹਲਾ ਇੱਕ ਹਲਦਾ ਹੋਵੇ।
ਆ ਦੇ ਨਾ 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 ਆ ਦੇ ਆ ਦੇ, ਇਹ ਲੈ ਬਾਈ
ਆ ਵੀ ਹਿੱਲ ਗਿਆ, ਹੁਣ ਦੂਜਾ ਦੁਬਾਰੇ ਇਹ ਆ ਵੀ ਹਲਦਾ। ਕੱਦ ਫੁੱਲ ਵੱਡਾ ਕਰੂ ਬਾਈ।
ਪੰਦਰਾਂ ਮਹੀਨੇ ਦੀ ਕੱਟੀ ਆ, ਹਲੇ ਬੱਚਾ ਇਹਦਾ।
ਠੀਕ ਆ ਗੱਲ, ਬੋਚ ਕੇ ਲੈ ਚੱਲ, ਤਿਲਕਣਾ ਤੇਰੇ ਫਰਸ਼ ਤੇ ਥੋੜੀ।
ਓਏ ਕੀ ਹੋ ਰਿਹਾ?
ਇਹ ਇੱਥੋਂ ਇੱਥੋਂ ਦਿਖਾ ਦੀ ਗਰੀ ਓਏ, ਫੁੱਲ ਵੱਡੀ ਤੇ ਫੁੱਲ ਲੰਬੀ ਕਹਿ ਸਕਦੇ ਆ। ਲਿਆ ਲਿਆ ਇੱਥੇ ਰੋਕੀ, ਉਰਲੇ ਬੰਨੇ ਆ ਬਾਰਡਰ ਤੇ ਲਿਆ, ਇੱਧਰਲੇ ਪਾਸੇ ਲਿਆ, ਇਹ ਵੀ ਉਧਰੋਂ ਲਈ ਆ।
ਹਾਂ ਬਾਈ
ਇਹ ਇੱਥੇ ਰੋਕ ਲਾ, ਘੁਮਾ ਕੇ ਰੋਕ ਲਾ, ਰੋਕ ਲਾ, ਫੇਸ ਕਰ ਦੇ ਉਹਦੇ ਕਨੀ। ਇਹ ਇੱਥੋਂ ਇੱਥੋਂ ਮਾਰਦੀ ਗਰੀ ਕੈਮਰਾ, ਫੇਸ ਤੇ ਮਾਰਦੀ ਕੈਮਰਾ। ਸਿੰਗ ਦੋਨੇ ਹਿਲਾ ਕੇ ਦਿਖਾਤੇ, ਕੱਦ ਰਹੂਗਾ ਫੁੱਲ ਵੱਡਾ। ਤੇ ਮੇਨ ਗੱਲ ਇਹ ਆ ਵੀ ਜਮਾ ਸਾਫ ਸੁਥਰੀ ਰਹੂ, ਥਣ ਰਹਿਣਗੇ ਸਿੰਗਲ ਚਾਰ। ਲੈ ਚੱਲ ਉਧਰਲੇ ਬੰਨੇ। ਤੇ ਸਾਮੀ ਸੂਮੀ ਚੰਗੀ ਹੋਈ ਆ ਕਿਸੇ ਦੀ ਹਨਾ।
ਵੀਰੇ ਦੁੱਧ ਤੇ ਪਲੀ ਹੋਈ ਹੈ ਕੱਟੀ, ਦੁੱਧ ਹੁਣ ਛੱਡੀ ਹੈ।
ਕਿੰਨੇ ਕੁ ਦੁੱਧ ਵਾਲੀ ਮੱਝ ਦੀ ਆ?
ਹੈਂ ਬਾਈ ਇਹਨੇ ਸਾਢੇ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਝੋਟੀ ਨੇ, ਇਹਦੀ ਮਾਂ ਨੇ ਮੀਣੀ ਤੀ ਉਹ ਵੀ।
ਕਿੰਨੇ ਕੁ ਦੁੱਧ ਵਾਲੀ ਮੱਝ ਦੀ ਆ ਇਹ? ਠੀਕ ਆ ਗੱਲ, ਠੀਕ ਹੈ। ਇਹਦੀ ਮਾਂ ਵੀ ਮੀਣੀ ਆ।
ਹਾਂ ਫੇਰ ਮੀਣੀ ਦੀ।
ਕਿੰਨੇ ਪੈਸੇ ਲਵੇਂਗਾ ਇਹਦੀ?
ਇਹਦਾ ਯਾਰ ਪਚਵੰਜਾ ਹਜ਼ਾਰ ਰੁਪਏ ਰੇਟ, ਪਚਵੰਜਾ ਹਜ਼ਾਰ ਮਾਫੀ ਕਰ ਦਾਂਗੇ।
ਹੈਂ, ਮਾਫੀ ਪਚਵੰਜਾ ਚੋਂ।
ਬਾਹਲੇ ਕਹਿਣਗੇ ਅਗਲਾ ਵੀ ਰੇਟ ਪਚਵੰਜਾ ਦੇ।
ਠੀਕ ਹੈ।
ਕੱਟੀ ਬਰੀਡ ਵਾਲੀ ਹੈ, ਉਹ ਚੀਜ਼ ਨਹੀਂ, ਲੱਲ ਪੱਲ ਨਹੀਂ ਹੈਗਾ
ਇਹ ਇਹ ਇੱਥੋਂ ਇੱਥੋਂ ਦਿਖਾ ਦੀ ਗਰੀ, ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਸਾਰੀ ਦਿਖਾ ਦੀ ਕੱਟੀ ਪਛਾਣ ਹੋ ਗਈ ਇੱਥੋਂ।
ਯਾਰ। ਇਹਨੇ ਕੱਦ ਕਰਨਾ ਜੇ ਇਹਦੀ ਮਾਂ ਦੀ ਆਪਾਂ ਜਿਹੜੇ ਬੰਦੇ ਦਾ ਸੌਦਾ ਹੋਇਆ ਵੀਡੀਓ ਵੀ ਦਿਖਾ ਦਾਂਗੇ ਪੂਰੀ, ਐਨ ਲੰਮੀ ਉੱਚੀ ਬਹੁਤ ਹੈ, ਕੱਦ ਬਹੁਤ ਹੈ ਝੋਟੀ ਦਾ, ਐਨ ਤਸੱਲੀ ਕਰਾ ਦਾਂਗੇ।
ਠੀਕ ਹੈ, ਠੀਕ, ਤਸੱਲੀ ਕਰਾ ਦਾਂਗੇ, ਪਚਵੰਜਾ ਚ ਮਾਫੀ ਕਰ ਦਾਂਗੇ।
ਪਚਵੰਜਾ 'ਚ ਮਾਫੀ ਕਰ ਦਾਂਗੇ ਜੇ ਬੇਕੀ ਯਾਰ ਆਪਾਂ ਵੀਡੀਓ ਤਾਂ ਵੇਚਣ ਵਾਸਤੇ ਪਾਈਏ ਦੇਖੋ ਨਾ, ਪਰ ਜੇ ਐ ਹੋਇਆ ਜਮੀ ਫਿਰ ਆਪਾਂ ਖੜੀ ਵੀ ਰਹੂਗੀ।
ਠੀਕ ਹੈ ਗੱਲ, ਠੀਕ ਹੈ। ਘੁਮਾ ਦੇ ਗਰੀ ਸਾਰੀਆਂ ਤੇ ਕੈਮਰਾ ਕੇਰਾਂ ਹੋਰ, ਤੇ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਤੇ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।